ਆ ਬੜਾ ਕੰਮ ਕੀਤਾ ਸੰਧੂ ਬੋਰ ਵਾਲਿਆਂ ਨੇ। ਆ Messi ਆ ਕਿ John Deere ਦਾ ਮਿਕਸ ਕਰਤਾ ਕਿ ਹਾਈਬ੍ਰਿਡ ਬਾਈ ਬਣਾਇਆ ਕੀ ਆ ਤੁਸੀਂ, ਜੁਗਾੜ ਕੀਤਾ ਕੀ ਇਹਦਾ ਇਹ?
ਇਹ ਇੱਕ ਟਰੈਕਟਰ ਦੇ ਵਿੱਚ ਤਿੰਨ ਚਾਰ ਟਰੈਕਟਰਾਂ ਦੀ ਫੀਲਿੰਗ ਆਉਂਦੀ ਆ।
ਲੈ ਯਾਰ ਇਹ ਕੀ ਗੱਲ ਹੋਈ? ਆ ਆ ਮਰਗਾੜ ਬਈ ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਆ ਕੀ ਹਿਸਾਬ ਕਿਤਾਬ ਹੈ।
ਅੱਧਾ ਤਾਂ ਬਲਜਿੰਦਰ ਹੀ ਦੱਸ ਦੂਗਾ, ਕਿਉਂਕਿ ਇਹਨੂੰ ਮੇਰੇ ਨਾਲ ਵੱਧ ਟਰੈਕਟਰ ਦੀ ਇਹਨੂੰ ਨੌਲੇਜ ਆ।
ਇਹ ਹੈ ਤਾਂ John Deere ਹੈ,
ਨਹੀਂ ਬਾਈ, ਬਾਈ ਤੇ ਪੁੱਛਾਂਗੇ।
ਹੈਂ, ਇਹ ਚਾਰ ਕੰਪਨੀ ਨੇ ਚਾਰ ਪੰਜ ਵੀ ਲੋਕੀ ਇੱਕ ਟਰੈਕਟਰ ਲੈਣ ਦੇ ਨੇ ਲੋੜ, ਜੇ ਤੁਸੀਂ ਚਾਰ ਪੰਜ ਕੰਪਨੀਆਂ ਦੇ ਫੈਨ ਹੋ ਤਾਂ ਹੀ ਲੈ ਲਓ ਬਸ।
ਹੈ ਤਾਂ John Deere ਹੀ ਆ ਇਹ। ਨਹੀਂ ਹੁਣ ਚਾਰ ਕਿਹੜੀਆਂ ਬਣ ਗਈਆਂ ਪਹਿਲਾਂ ਤਾਂ ਬਈ?
ਆਹ ਲੈ ਲਓ।
ਇਹਦੇ ਚ ਮਹਿੰਦਰਾ ਵੀ ਆ ਜਾਂਦਾ, John Deere ਆ ਜਾਂਦਾ, Messi ਆ ਜਾਂਦਾ, ਹੋਰ ਬਹੁਤ।
ਹੈਂ ਹਾਂ, Messi ਦਾ ਕੀ ਆ ਇਹਦੇ ਚ?
ਫੀਲਿੰਗ
ਅਮਰਗਾੜ ਹੋਣਗੇ ਨਾ
ਹਾਂ, ਮਗਰਾਟ Messi ਦੇ ਆ, ਸਾਰਾ ਕੁਝ Messi ਦੀਆਂ, ਲਾਈਟਾਂ ਲੂਟਾਂ ਸਾਰਾ ਕੁਝ Messi ਦੀਆਂ।
ਇਹ? ਇਹ ਫਿਰ ਇਹਦੇ ਨਾਲ ਤੁਸੀਂ ਬਾਅਦ ਚ ਪਵਾਏ ਵੀ ਆਪ
ਹਾਂ, ਇਹ ਆਪ ਪਾਏ ਆ
ਕਾਹ ਤੋਂ ਬਈ? ਇਹ ਤਾਂ ਫਿਰ ਲੰਡਾ ਜਿਹਾ ਨਹੀਂ ਕਰਤਾ ਤੁਸੀਂ?
ਲੰਡਾ ਇਹ ਫਿਰ ਬਾਗ ਸਾਡੇ ਏਰੀਆ 'ਚ ਨਾ, ਇਹ ਫਿਰ ਇਹ ਚੱਲਦੇ ਆ ਇਧਰਲੀ ਸਾਈਡ ਤੇ। ਤੇ ਵੀ ਦੂਜੇ ਮਗਰਾਟ ਜਿਹੜੇ ਹੁੰਦੇ ਆਮ, ਉਹ ਵੀ ਵਿੱਚ ਅੜਦੇ ਰਹਿੰਦੇ ਆ ਵੀ।
ਊਂ ਗੱਲ ਆ ਬਾਈ, ਊਂ ਤਾਂ ਜਾਂਦਿਆਂ ਨੂੰ ਐਂ ਤਾਂ ਪੁੱਛਿਓ ਬਾਈ, ਪਿੱਛੋਂ ਤਾਂ ਆਖਦਾ Messi ਲੱਗਦਾ ਹਨਾ। ਪੁੱਛਿਆ ਵੀ ਕਈਆਂ ਨੇ ਕਿ ਨਹੀਂ ਪੁੱਛਿਆ?
ਹਾਂ,
ਹਰਾ Messi ਕਿਹੜਾ ਆ ਗਿਆ?
ਹਰਿਆ ਹਰਿਆ Messi ਤੁਹਾਨੂੰ, ਤੁਸੀਂ ਆਪ ਵੇਖ ਲਓ ਖਾ ਕੇ ਚੱਕਰ ਵੀ ਤੁਹਾਨੂੰ ਵੀ Messi ਲੱਗਦਾ ਸੀਗਾ।
ਹਰਾ Messi ਕਿਹੜਾ ਆ ਗਿਆ?
ਹਾਂ ਮੈਂ ਵੀ ਇਹ ਕੀ ਕਹਾਣੀ ਜੀ ਵੀ ਮੈਂ ਅੱਜ ਤੱਕ ਦੇਖੀ ਨਹੀਂ ਨਾ ਚੀਜ਼ ਕਦੇ ਵੀ ਐਂ ਹੋਵੇ।
ਹਾਂ,
ਤੇ ਮਹਿੰਦਰਾ ਦਾ ਕੀ ਆ ਬਈ ਇਹਦੇ ਚ ਹੁਣ?
ਇਹ ਇੱਕ ਪਿੱਛੇ ਹੋਰ ਚੀਜ਼ ਨੋਟ ਕੀਤੀ ਆ, ਇੱਥੇ ਆ ਟੈਂਕੀ ਨਹੀਂ ਹੁੰਦੀ ਇਹਦੀ।
ਕਿੱਧਰ ਬਈ? ਹਾਂ ਹਾਂ ਹਾਂ
ਗੱਲ ਪੱਕੀ ਆ ਹਨਾ ਬਾਈ।
ਹਾਂ, ਇਹ ਚੀਜ਼ ਨੋਟ ਹੀ ਨਹੀਂ ਕੀਤੀ।
ਮੇਨ ਵੱਡੀ ਚੀਜ਼ ਆ John Deere ਦੀ ਪਛਾਣ ਹੀ ਟੈਂਕੀ ਤੋਂ ਆ,
ਬਈ ਨੇੜੇ ਕਰਕੇ ਮਾੜਾ
ਹਾਂ
ਪਿੱਛੋਂ ਹੁੰਦੀ ਆ।
ਜਿਹਾ ਦਿਖਾ ਦੇਂਗੇ ਗੋਲ ਕਰਕੇ।
ਵੀ ਆਹ ਦੇਖੋ, ਸੇਮ ਹੈ ਹੀ Messi, ਜਦੋਂ ਟੈਂਕੀ ਤਾਂ ਹੈ ਨਹੀਂ ਇਹਦੀ ਇੱਥੇ।
ਕਮਾਲ ਹੈ ਯਾਰ।
ਤੇ ਫਿਰ ਬਈ ਯਾਰ ਕੰਪਨੀ ਨੇ ਟੈਂਕੀ ਪਿੱਛੇ ਕਿਉਂ ਨਹੀਂ ਦਿੱਤੀ, ਮਤਲਬ ਮੂਹਰੇ ਦੇ ਰੱਖੀ ਹਨਾ।
ਬਿਲਕੁਲ, ਆਹ ਦੇਖੋ ਤੁਸੀਂ
ਆਹ ਰਹੀ ਓਏ, ਆਹ ਸੀ
ਕਿੱਧਰ ਹੈ?
ਇੱਥੇ।
ਅੱਛਾ ਇਹ
ਹਾਂ,
ਇਹ ਤਾਂ ਬਈ ਫਿਰ
ਨਹੀਂ, ਇਹ ਵੀ ਫਿਰ ਜਦੋਂ ਕਿ ਆਹ ਮਾਡਲ ਵੀ ਯਾਰ ਮੈਂ ਤਾਂ ਕਦੇ ਦੇਖਿਆ ਨਹੀਂ। ਸੀ ਦਾ ਕੀ ਮਤਲਬ ਪੰਜਾਹ ਬਿਆਲੀ ਸੀ? ਇਹ ਕੀ
ਇਹਦਾ ਕਮਰਸ਼ੀਅਲ ਹੁੰਦਾ, ਕਮਰਸ਼ੀਅਲ ਕਮਰਸ਼ੀਅਲ ਵੀ ਨਾ ਪੰਜਾਬ 'ਚ ਨਹੀਂ ਆਉਂਦਾ।
ਇਹ ਬਈ ਆਮ ਤਾਂ ਨਹੀਂ ਆਉਂਦਾ ਆਪਣੇ
ਹੋਣਗੇ ਕੋਈ ਇੱਕਾ ਦੁੱਕਾ ਟਰੈਕਟਰ ਹੋਣਗੇ, ਬਹੁਤ ਥੋੜੇ ਆ।
ਵੀ ਥੋੜਾ ਹੀ ਆ ਇਹ। ਤੇ ਇਹ ਬਈ ਤੁਸੀਂ ਫਿਰ ਕਿਵੇਂ ਕਾਹ ਤੋਂ ਮੰਗਾਇਆ ਇਹ, ਵੀ ਆਮ ਕਿਉਂ ਨਾ ਮੰਗਾਇਆ ਫਿਰ?
ਇਹਦਾ ਮਤਲਬ ਕਿ ਸਾਰਾ ਮਤਲਬ ਕਿ ਚੰਗਾ ਨਿੱਗਰ ਸੀ ਟਰੈਕਟਰ, ਤਾਂ ਆਪਾਂ ਫਿਰ ਸਪੈਸ਼ਲ ਹੀ ਮੰਗਾਇਆ।
ਹਿੱਸਾ ਦੇਖ ਬਾਈ,
ਵੀ ਜਿਵੇਂ ਕਮਰਸ਼ੀਅਲ ਸੀਰੀਜ਼ ਹੁੰਦੀ ਆ ਉਹ ਇਹਦੇ ਨਾਲੋਂ ਵੱਖਰੀ ਹੁੰਦੀ ਹੈ, ਨਿੱਗਰ ਹੁੰਦੀ ਹੈ।
ਹਾਂ, ਨਿੱਗਰ ਹੁੰਦੀ ਹੈ, ਹਾਂ ਨਿੱਗਰ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਮਤਲਬ ਕਿ ਰੋਡ ਤੇ ਚੱਲਣਾ, ਭਾਰੇ ਕੰਮਾਂ ਵਾਸਤੇ ਹੈ।
ਭਾਰੇ ਕੰਮਾਂ ਵਾਸਤੇ ਯੂਜ਼ ਕੀਤਾ ਜਾਂਦਾ। ਇਹਦਾ ਨਾ ਹਿੱਸਾ ਹੈਗਾ ਬਾਈ ਕੋਲੇ John Deere ਆ ਦੂਜਾ ਤਰਵੰਜਾ ਦਾ, ਬਾਈ ਜਿਵੇਂ ਦੱਸੀ ਜਾਂਦਾ, ਕਹਿੰਦਾ
ਅੱਛਾ ਐਂ ਹੁੰਦਾ ਹੈ।
ਹਾਂ ਹਾਂ,
ਮੈਂ ਤਾਂ ਹੁਣ ਵਾਹਣ ਹੀ ਇਹਦੇ ਨਾਲ ਵਾਹਿਆ ਸਾਰਾ। ਕੀ ਇਹੋ ਜਿਹੀ ਫੀਲਿੰਗ ਕਿਹੋ ਜਿਹੀ ਆ ਗਈ ਬਈ ਇਹਦੇ ਨਾਲ?
ਅੱਛਾ
ਇਹੋ ਜਿਹਾ ਐਡਾ ਤਾਂ ਨਹੀਂ ਤਕੜਾ ਟਰੈਕਟਰ ਇਹ?
ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਇਹਦਾ weight ਤਰਵੰਜਾ ਦਸ ਜਾਂ ਬਵੰਜਾ ਦਸ ਜਿਹੜੇ ਹੁਣ ਆਉਂਦੇ ਆ ਮਾਈਕੋ ਪੰਪ ਵਾਲੇ, ਉਹਦੇ ਨਾਲੋਂ ਜ਼ਿਆਦਾ ਇਹਦਾ weight ਹੈ।
ਹਾਂ ਹਾਂ ਹੂੰ ਹਾਂ
ਛੋਟਾ ਹੈ,
ਹੈ ਛੋਟਾ
ਅੱਛਾ ਜੀ,
ਹੈ ਪੰਤਾਲੀ ਹਾਰਸ ਪਾਵਰ, ਪਰ ਇਹਦਾ weight ਉਹਦੇ ਨਾਲ ਜ਼ਿਆਦਾ।
ਉਹ ਤਾਂ ਮੇਰੇ ਖਿਆਲ ਕਿੰਨਾ ਹੁੰਦਾ ਪੰਜਾਹ ਪਚਵੰਜਾ ਕਿ ਕਿੰਨਾ ਹੁੰਦਾ?
ਕਮਾਲ ਆ। ਉਹ ਬਸ ਪੰਜਾਹ ਪਚਵੰਜਾ ਦੀ ਕੈਟਾਗਰੀ ਚ
ਹਾਂ
ਤੇ ਇਹ
ਆਉਂਦਾ।
ਹਾਂ, ਇਹ ਪੰਤਾਲੀ, ਇਹਦਾ weight ਉਹਦੇ ਨਾਲ ਜ਼ਿਆਦਾ ਜਿਹੜੇ ਨਵੇਂ ਟਰੈਕਟਰ ਆਉਂਦੇ ਉਹਦੇ ਨਾਲੋਂ।
ਪੰਤਾਲੀ ਵਾਲਾ ਹੈ। ਤੇ ਤੇ ਜਾਨ ਜੂਨ ਤਾਂ ਵੀ ਘੱਟ ਹਲੇ ਉਹ 'ਚ।
ਜਾਣ ਬਾਈ, ਮੈਂ ਤਾਂ ਨਵਾਂ ਲਿਆ ਕੇ ਰੱਖਿਆ, ਸੌ ਘੰਟੇ ਤੁਸੀਂ ਮੀਟਰ ਔਨ ਕਰਕੇ ਰੱਖੋ, ਸੌ ਘੰਟੇ ਚੱਲਿਆ ਸਾਰਾ।
ਉਹ ਦੂਜਾ
ਵੀ ਕਿੰਨੇ ਹਲ ਪਾਏ ਹੋਏ ਇਹਦੇ ਮਗਰ?
ਉਹ ਉਹ ਚਲਾਇਆ ਨਹੀਂ ਉਹ।
ਹਲ ਕਿੰਨੇ ਪਾਏ ਸੀ ਇਹਦੇ ਮਗਰ ਬਾਈ?
ਇਹਦੇ ਪਿੱਛੇ ਗਿਆਰਾਂ ਪਾ ਕੇ ਵੇਖ ਲਿਆ, ਤੇਰਾਂ ਪਾ ਕੇ, ਉਹਦੇ ਉਹਦੇ ਜਿੰਨਾ ਹੀ ਕੰਮ ਕਰਦਾ, ਵਧੀਆ ਖਿੱਚੀ ਜਾਂਦਾ।
ਵਧੀਆ ਖਿੱਚੀ ਜਾਂਦਾ ਹੈ, ਕਮਾਲ ਹੈ।
ਇਹ ਫਿਰ ਕੀ ਚੱਕਰ ਹੈ ਵੀ ਇਹ ਹਾਰਸ ਪਾਵਰ ਦਾ ਫਰਕ ਹੈ ਤੇ ਕੰਮ ਉਹਨੇ, ਇਹ ਕੀ ਚੱਕਰ ਬਈ?
ਇਹਦੀ ਹੋ ਸਕਦਾ ਸੀਸੀ ਜ਼ਿਆਦਾ ਹੋਵੇ, ਟਾਰਕ ਜ਼ਿਆਦਾ ਹੋ ਸਕਦੀ ਹੈ।
ਇਹਦੇ ਕੋਈ ਸੀਸੀ ਜ਼ਿਆਦਾ ਹੋਊਗੀ। ਬਾਕੀ ਆਹ ਹਿੱਸਾ ਵੇਖੋ, ਆਹ ਆਹ John Deere ਦੇ ਪਝੱਤਰ ਐਚ ਪੀ ਦਾ ਵੀ ਐਡਾ ਹਿੱਸਾ ਨਹੀਂ ਆਉਂਦਾ। ਇਹ ਐਡਾ ਹਿੱਸਾ ਵੀ
ਹੈਂ
ਬਹੁਤ ਨਿੱਗਰ ਹੈ।
ਜੇ ਅਣਜਾਣ ਬੰਦਾ ਤੈਨੂੰ ਮਤਲਬ ਕਿ ਫੋਰ ਬਾਈ ਫੋਰ ਬਾਈ ਵਾਲਾ ਸਮਝ ਸਕਦਾ ਵੀ ਐਡਾ ਚੌੜਾ ਹਿੱਸਾ ਇਹਦਾ ਵੱਡਾ।
ਇਹ ਵੀ ਗੱਲ ਸਹੀ ਹੈ। ਤੇ ਬਈ ਇਹ ਮੁੱਲ ਮੁੱਲ ਕਿੰਨਾ ਕੁ ਪੈ ਗਿਆ ਸੀ ਇਹਦਾ?
ਹਾਂ,
ਨਵੇਂ ਜਿੰਨਾ ਪੈ ਗਿਆ ਸੀ, ਘੱਟ ਜਾਂ ਵੱਧ, ਕੀ ਚੱਕਰ ਸੀਗਾ?
ਜੇ ਮੁੱਲ ਦੱਸਾਂਗੇ ਤਾਂ ਫਿਰ ਤਾਂ ਮੁੱਲ ਤਾਂ ਮਤਲਬ ਕਿ ਆਪਣੇ ਇੱਥੇ ਤੇ ਇਹਦਾ ਜਿਹੜਾ ਆ ਮੇਨ ਆ ਪਿਛਲਾ ਹਿੱਸਾ ਸਾਰਾ ਮਹਿੰਦਰਾ ਦਾ ਇਹਦਾ।
ਇੱਕ ਨਾ ਬਈ ਗੇਅਰ ਦਾ ਵੀ ਸਿਸਟਮ ਸੀਗਾ ਇਹਦਾ, ਇਹਦਾ ਫਰਕ ਆ ਗੇਅਰ 'ਚ ਬਈ?
ਹਾਂ ਹਾਂ, ਗੇਅਰ ਦਾ ਹੀ ਫਰਕ।
ਕਿਵੇਂ ਆ ਉਹਦਾ ਗੇਅਰ ਦਾ ਤੇ ਇਹਦਾ ਉਹਨਾਂ ਉਹਨਾਂ ਨਾਲੋਂ ਦੂਸਰੇ ਨਾਲੋਂ?
ਗੇਅਰ ਜਿਹੜੇ ਬੈਕ ਗੇਅਰ ਪਰਲੇ ਪਾਸੇ ਆਉਂਦਾ John Deere ਦਾ, ਉਹਦੇ ਵਿੱਚ ਹਾਈ ਲੋ ਦੇ ਪਿਛਲੇ ਪਾਸੇ
ਹਾਂ ਹਾਂ, ਇਹ ਤਾਂ ਨਾਰਮਲੀ ਤਾਂ ਆ ਗਿਆ, ਦੋ ਟੂ ਸਪੀਡ ਹੀ ਆ ਗਿਆ ਹਨਾ, ਜਿਵੇਂ ਨਾਰਮਲ ਹੁੰਦਾ।
ਟੂ ਸਪੀਡ ਹੀ ਆ ਗਿਆ। ਇਹਦਾ ਇਹਦਾ ਬੈਕ ਗੇਅਰ ਆਮ ਮਹਿੰਦਰਾ ਜਿਵੇਂ ਫੋਰ ਟਰੈਕਟਰ ਉਹਨਾਂ ਦਾ ਬੈਕ ਗੇਅਰ ਇਹਦਾ ਇਹਦਾ ਇੱਥੇ ਹੀ ਹੈ, ਇਹ ਇਹ ਇੱਧਰਲੇ ਇੱਧਰ ਹੀ ਹੋਊਗਾ।
ਹਾਂ ਹਾਂ, ਮਤਲਬ ਇੱਧਰਲੀ ਸਾਈਡ ਆਪਸ਼ਨ ਆ ਬੈਕ ਦੀ, ਰਿਵਰਸ ਇੱਧਰ ਹੀ ਹੋਊਗਾ।
ਹਾਂ
ਇਹ ਉਹ ਐਂ ਨਹੀਂ ਕਹਿ ਸਕਦੇ ਵੀ ਇਹ ਓਨੇ ਗੇਅਰਾਂ 'ਚ ਹੀ ਪਿੱਛੇ ਉੱਧਰ ਜਾਊਗਾ, ਤੇ ਜਾਂ ਆਪਾਂ ਕਹਿ ਦਿੰਦੇ ਵੀ ਇੱਧਰ ਬੈਕ ਲੱਗ ਗਿਆ ਤੇ ਉਹ ਬੈਕ ਚੌਥਾ ਪਾ ਲਓ, ਪਹਿਲਾ ਪਾ ਲਓ, ਦੂਜਾ ਪਾ ਲਓ।
ਹਾਂ, ਪਹਿਲੋਂ ਪਾ ਲਓ। ਹਾਂ, ਇਹਦਾ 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 ਵੀ ਬੈਕ ਆ ਆਹੀ ਸੀਰੀਜ਼ ਦੇ ਵਿੱਚ ਜਿਹੜਾ ਬੈਕ ਗੇਅਰ ਇਹਦਾ ਇੱਥੇ ਆ, ਤੇ ਜਿਹੜਾ ਪਿਛਲਾ ਇਹਦਾ ਆਹ ਚੀਜ਼ ਇਹ ਵੀ ਦੂਜੇ ਟਰੈਕਟਰ ਨਾਲੋਂ ਆਮ John Deere ਨਾਲੋਂ ਨਿੱਗਰ ਬਹੁਤ,
ਹੂੰ ਹਾਂ, ਇਹ ਚੀਜ਼ ਆ ਵੀ ਇਹਦੇ ਬ੍ਰੇਕ ਨਾ ਵਿੱਚ ਹੁੰਦੇ ਆ। ਆਹ ਚੀਜ਼ਾਂ ਜਿਵੇਂ ਆਪਾਂ ਲੱਗਦਾ ਮਹਿੰਦਰਾ ਟਾਈਪ ਜਿਵੇਂ ਹਨਾ।
ਮਹਿੰਦਰਾ ਟਾਈਪ। ਹਾਂ, ਆਹ ਆਹ ਸਾਰਾ ਮਹਿੰਦਰਾ ਦਾ ਹੀ ਆ। ਇਹ ਇਹਦੇ ਵਿੱਚ ਜਿਹੜਾ ਸਮਾਨ ਖੋਲਿਆ ਸੀਗਾ, ਜਿਹੜੇ ਬੈਰਿੰਗ ਬੋਰਿੰਗ ਸੀਲਾਂ ਪਈਆਂ ਇੱਧਰਲੇ ਟਾਇਰ ਦੀ ਸੀਲ ਲੀਕ ਸੀ, ਉਹ ਵੀ ਮਹਿੰਦਰਾ ਦੀ ਪਈ ਆ।
ਹਾਂ ਹੂੰ ਹਾਂ,
ਨਹੀਂ, ਇਹ ਹਿੱਸਾ ਬਈ ਕੰਪਨੀ ਵੱਲੋਂ ਹੀ ਮਹਿੰਦਰਾ ਦਾ ਆਇਆ ਜਾਂ ਕੋਈ ਤੁਸੀਂ ਚੇਂਜ ਚੂੰਜ ਕਰਾਇਆ ਕੰਪਨੀ ਵੱਲੋਂ?
ਨਹੀਂ ਨਹੀਂ, ਕੰਪਨੀ ਵੱਲੋਂ ਹੀ ਆਇਆ,
ਕੰਪਨੀ ਫਿਟਡ ਸੀ ਬਾਈ।
ਅੱਛਾ, ਕੰਪਨੀ ਵੱਲੋਂ ਹੀ ਆਇਆ ਹੁੰਦਾ।
ਕੰਪਨੀ ਵੱਲ ਕੰਪਨੀ ਵੱਲੋਂ ਹੀ ਆਇਆ,
ਫਿਰ ਤਾਂ ਵਾਕਈ ਤਿੰਨ ਕੰਪਨੀਆਂ ਦੀ ਫੀਲਿੰਗ ਤਾਂ ਇਹ ਚ ਪੱਕਾ ਹੁੰਦੀ ਹੋਵੇ।
ਪਰ ਇਹ ਬਾਈ John Deere ਦੀ ਪਛਾਣ ਤਾਂ ਯਾਰ ਟੈਂਕੀ ਕਰਕੇ ਸੀ ਬਾਹਲੀ ਤਾਂ, ਪਰ ਕਮਰਸ਼ੀਅਲ ਆ ਵੀ ਇਹ
ਟੈਂਕੀ ਕਰਕੇ ਸੀ। ਹਾਂ
ਤੇ ਫਿਰ ਬਈ ਤੁਸੀਂ ਐ ਨਹੀਂ ਸੋਚਿਆ ਵੀ ਇਹਨੂੰ ਹੋਰ ਤਰ੍ਹਾਂ ਦਾ ਰੰਗ ਕਰਕੇ ਇਹਦੇ ਉੱਤੇ ਸੰਧੂ ਅਬੋਹਰ ਵਾਲੀ ਲਿਖਾ ਦਈਏ ਵੀ ਸਾਡਾ ਆਪਦਾ ਬ੍ਰਾਂਡ ਹੀ ਬਣ ਜੇ, ਜਦੋਂ ਚੀਜ਼ ਤਾਂ ਅੱਡੋ ਅੱਡੀ ਹੋ ਹੀ ਗਈ ਹੈ।
ਹਾਂ, ਨਹੀਂ ਵੈਸੇ ਪਛਾਣ ਬਣੀ ਹੋਈ ਹੈ, ਬਹੁਤ ਘੱਟ ਆ, ਮੈਂ ਨਹੀਂ ਵੇਖਿਆ ਵੀ ਚੱਲ ਹੋਊਗਾ ਸੀ ਸੀਰੀਜ਼, ਪਰ ਐਵੇਂ ਦਾ ਮੋਡੀਫਿਕੇਸ਼ਨ ਨਹੀਂ ਕੀਤੀ ਹੋਣੀ ਜਿਵੇਂ ਦੀ ਇਹ। ਇਹ ਪੰਜਾਬ 'ਚ ਮੈਨੂੰ ਲੱਗਦਾ ਵੀ ਆਹ ਮੋਡੀਫਿਕੇਸ਼ਨ ਕਰਕੇ ਇਕਲੌਤਾ ਹੀ ਰਹਿ ਜਾਂਦਾ ਹੋਊਗਾ।
ਇਹ ਵੀ ਗੱਲ।
ਇਕਲੌਤਾ ਹੀ ਆ ਬਾਈ, ਦੇਖਣ ਚ ਵੀ ਐਂ ਲੱਗਦਾ ਨਾ। ਹੁਣ ਤਾਂ ਬਾਈ ਦੂਰੋਂ ਪਛਾਣ ਲੈਂਦੇ ਹੋਣੇ ਤੁਹਾਡੇ ਟਰੈਕਟਰ ਤੇ ਆਉਂਦਾ ਨਾ ਵੀ ਹਨਾ, ਇੱਕ ਪਛਾਣ ਵੱਖਰੀ ਬਣ ਜਾਂਦੀ ਹੈ ਟਰੈਕਟਰ ਦੀ।
ਹਾਂ ਹਾਂ, ਦੂਰ ਦੂਰੋਂ ਪਛਾਣ ਲੈਂਦੇ। ਹਾਂ, ਤੇ ਇਹਦਾ ਪਿਛਲਾ ਵੇਖੋ, ਇੰਨੀਆਂ ਤੁਸੀਂ ਹੁਣ ਦਾ ਟਰੈਕਟਰ ਵੇਖ ਲਓ, ਆਹ ਲਿੰਕਾਂ ਇੰਨੀਆਂ ਮੋਟੀਆਂ ਨਹੀਂ ਗੀਆਂ ਹੁਣ ਵਾਲੇ ਦੀਆਂ। ਤੁਸੀਂ ਆਹ ਇੰਚ ਨਾਲ ਮਿਣ ਸਕਦੇ ਹੋ ਵੀ ਆਹ ਦੇਖੋ ਤੁਸੀਂ ਵੀ ਕਮਰਸ਼ੀਅਲ ਕਰਕੇ ਮਟਿਆਈ ਜ਼ਿਆਦਾ,
ਮੋਟਾਈ ਜ਼ਿਆਦਾ ਹੈਗੀ ਹਨਾ, ਕਮਰਸ਼ੀਅਲ ਕਰਕੇ ਆ। ਇਹ ਫੱਟੀ ਨਾਲ ਹੀ ਸੀ ਬਾਈ,
ਫਿਰ ਇਹਦਾ
ਫੱਟੀ ਨਾਲ ਹੀ ਸੀਗੀ।
ਇਹ ਪੰਜ ਸੁਰਾਖਾਂ ਵਾਲੀ ਫੱਟੀ ਆ ਹਨਾ।
ਹਾਂ,
ਫਿਰ ਜਿਹਨੇ ਭਾਰੀ ਕੰਮ ਕਰਨਾ ਵੀ ਉਹਨੂੰ ਤਾਂ ਕਮਰਸ਼ੀਅਲ ਵਾਲੇ ਚ ਵੱਧ ਫਾਇਦਾ ਫਿਰ।
ਕਮਰਸ਼ੀਅਲ 'ਚ ਵੱਧ ਫਾਇਦਾ ਤੇ ਨਾਲੇ ਰੇਟ ਦਾ ਬਹੁਤ ਫਰਕ ਆ, ਆਪਣੇ ਤਾਂ ਸਸਤਾ ਪੈਂਦਾ ਹੈ ਵੀ ਉੱਥੋਂ ਵੀ ਆਪਾਂ ਬਾਹਰੋਂ ਹੀ ਮੰਗਾਇਆ, ਤੁਹਾਨੂੰ ਕੀ ਦੱਸੀਏ ਵੀ ਉੱਥੋਂ ਰੇਟ ਦਾ ਦਿਨ ਪਰ ਰਾਤ ਦਾ ਫਰਕ ਆ।
ਸਸਤਾ ਪੈਂਦਾ ਵੀ ਕਿ ਮਹਿੰਗਾ ਪੈਂਦਾ? ਫਿਰ ਤਾਂ ਠੀਕ ਹੈ ਫਿਰ।
ਵੀ ਨਵੇਂ ਟਰੈਕਟਰ ਨਾਲੋਂ ਵੀ ਬੰਦਾ ਉੱਥੋਂ ਬਾਹਰੋਂ ਜਾ ਕੇ ਲੈ।
ਅੱਛਾ ਜੀ,
ਜੇ ਕਿਸੇ ਨੇ ਕੰਮ ਲੈਣਾ ਇਹੋ ਜਿਹੇ ਵਧੀਆ ਇਹ ਚੀਜ਼।
ਹਾਂ, ਵਧੀਆ, ਬਹੁਤ ਵਧੀਆ।
ਹਾਂ, ਲਿਫਟ ਕਪੈਸਿਟੀ ਜਿਵੇਂ ਦੱਸਦੇ ਸੀ ਬਈ ਇਹਦੀ ਲਿਫਟ ਇਹਦੇ ਵਾਲੀ ਆ।
ਕਿ
ਲਿਫਟ ਲਿਫਟ ਵੀ ਇਹਦੀ ਕਪੈਸਿਟੀ ਨਾਰਮਲ ਮਤਲਬ ਕਿ ਪੰਤਾਲੀ ਐਚ ਪੀ ਲੈ ਲਓਗੇ ਟਰੈਕਟਰ John Deere ਦਾ, ਉਹਦੇ ਨਾਲ ਤਿੰਨ ਚਾਰ ਗੁਣਾ ਜ਼ਿਆਦਾ ਇਹਦੀ ਜ਼ਿਆਦਾ ਕਪੈਸਿਟੀ ਇਹਦੀ।
ਹੂੰ
ਮੈਨੂੰ
ਆਮ
ਤਿੰਨ ਚਾਰ ਗੁਣਾ
ਲੱਗਦਾ ਵੀ ਉੱਨੀ ਤਰਵੰਜਾ ਦਸ ਜਿੰਨੀ।
ਵੀ ਅਠਾਰਾਂ ਸੌ ਦੋ ਹਜ਼ਾਰ ਕੇ ਜੀ ਆ ਵੀ ਇੰਨੀ ਕੁ ਮਾਰਦਾ ਹੋਊ ਪਰ ਪਾਵਰ।
ਹਾਂ ਹਾਂ ਹਾਂ, ਇੰਨੀ ਮਾਰਦਾ।
ਬਹੁਤ ਜ਼ਿਆਦਾ ਫਰਕ ਹੈ ਫਿਰ ਤਾਂ ਹੈ।
ਬਾਕੀ ਇਹ ਆਪਸ਼ਨ ਵਾਲਾ ਨਾ ਤਾਂ।
ਇਹਦੇ ਲਿਫਟ ਦਾ ਇੱਕ ਕੋਈ ਵਾਲ ਵੂਲ ਦਾ ਸੀ ਚੱਕਰ, ਉਦੋਂ ਜਦੋਂ ਮਿਸਤਰੀ ਨੇ ਖੋਲ੍ਹਿਆ ਉਦੋਂ ਵੀ ਉਹਨੇ ਕਿਹਾ ਵੀ ਇਹਦੀ ਲਿਫਟ ਕਪੈਸਿਟੀ ਜਿਹੜਾ ਅੰਦਰ ਸਿਸਟਮ ਲੱਗਿਆ ਲਿਫਟ ਵਾਲਾ ਹੈਵੀ ਲੱਗਿਆ।
ਹੂੰ ਹੈਵੀ ਵਾਲਾ ਲੱਗਿਆ, ਸਿਲੰਡਰ ਮੋਟਾ ਵੱਡਾ ਲੱਗਿਆ ਹੋਊਗਾ ਨਾ।
ਹਾਂ, ਸਿਲੰਡਰ ਮੋਟੇ ਲੱਗੇ।
ਹਾਂ,
ਹੂੰ।
ਪੀਟੀਓ ਤੇ ਤਾਂ ਨਹੀਂ ਬਈ ਜੋੜਿਆ ਕਦੇ, ਪਰ ਤੁਸੀਂ ਰੋਟਾਵੇਟਰ ਪਾਏ ਹਨਾ?
ਰੂਟਾਵੇਟਰ ਮਾਰਦੇ ਹਾਂ।
ਹਾਂ।
ਤੇ ਗਾਂਹ ਨੂੰ ਸਾਡਾ ਇਰਾਦਾ ਵੀ ਇਹਦੇ ਨਾਲ ਦਾ ਇੱਕ ਟਰੈਕਟਰ, ਸਾਡੇ ਕਿਸੇ ਬੰਦੇ ਨੇ YouTube ਤੇ ਵੀਡੀਓ ਵੇਖੀ ਸੀ, ਆਹ ਹੀ ਟਰੈਕਟਰ ਸੇਮ ਤੇ ਸਾਢੇ ਸੱਤ ਫੁੱਟਾ ਸੁਪਰ ਸੀਡਰ ਤੇ ਲਾਇਆ ਹੋਇਆ ਉਹਨੇ, ਸਿਰਫ ਗੇਅਰ ਦੀ ਕੋਈ ਮਾੜੀ ਮੋਟੀ ਮੋਡੀਫਿਕੇਸ਼ਨ ਕਰਾਈ ਹੈ।
ਹੂੰ। ਇਹ ਡਬਲ ਕਲੱਚ ਹੀ ਆਉਂਦਾ ਨਾ ਬਈ?
ਹਾਂ, ਡਬਲ ਹੀ ਆਉਂਦਾ, ਡਬਲ ਵੀ ਸਿੰਗਲ ਵੀ।
ਹੂੰ, ਪਾਵਰ ਸਟੀਅਰਿੰਗ ਕੰਪਨੀ ਵੈਸੇ ਬਹੁਤ ਤਕੜੀ ਤਕੜੀ ਚੀਜ਼ ਬਣਾ ਸਕਦੀ ਏਰੀਆ ਦੇ ਹਿਸਾਬ ਨਾਲ।
ਕਿੰਨਾ ਮਾਡਲ ਕਿੰਨਾ ਬਈ ਇਹ?
ਇਹ ਸਤਾਰਾਂ ਮਾਡਲ ਹੈ,
ਅੱਛਾ, ਨਵੀਂ ਚੀਜ਼ ਹੀ ਹੈ ਫਿਰ ਤਾਂ ਜਮਾ।
ਨਵੀਂ ਚੀਜ਼ ਹੀ। ਹਾਂ, ਪਰ ਆਪਣੇ ਪੰਜਾਬ 'ਚ ਨਹੀਂ ਆਇਆ
ਸਹੀ ਹੈ ਫਿਰ ਤਾਂ ਯਾਰ,
ਊਂ ਜੇ ਬਾਈ ਤੁਸੀਂ ਕਹਿੰਦੇ ਜ਼ੋਰ ਜ਼ੋਰ ਦਾ, ਫਿਰ ਤੇਲ ਵੀ ਬਾਹਲਾ ਸਕਦਾ ਹੋਊਗਾ।
ਸੀ।
ਆ ਜਿਹੜਾ ਤੁਹਾਡੇ ਤਾਂ ਹੁਣ ਦੋ ਆ, ਤਰਵੰਜਾ ਦਸ ਦਾ ਤੇ ਇਹਦਾ ਕੰਪੈਰੀਜ਼ਨ ਕਦੇ ਕਰਿਆ, ਕਦੇ ਕੱਢਿਆ ਕਦੇ ਬਾਈ?
ਹਾਂ, ਵੀ ਇੰਨਾ ਨਹੀਂ, ਉਹਦੇ ਨਾਲ ਤਾਂ ਘੱਟ ਹੀ ਖਾਂਦਾ ਹੋਊਗਾ ਇਹ।
ਹਾਂ, ਪਰ ਛੋਟੀ ਪਾਵਰ ਦਾ ਵੀ ਆ ਗਿਆ ਹਨਾ।
ਹਾਂ, ਛੋਟੀ ਪਾਵਰ ਤਾਂ ਆ ਗਿਆ।
ਹਾਂ, ਪੰਜਾਹ ਬਿਆਲੀ ਸੀ।
ਹੂੰ, ਤੇ ਬਾਕੀ ਇਹਨੂੰ ਆਪਾਂ ਟਰਬੋ ਵੀ ਲਵਾਵਾਂਗੇ ਵੀ।
ਟਰਬੋ ਨਾਲ ਤਾਂ ਫਿਰ ਹੋਰ ਵੀ ਗੱਲਬਾਤ ਬਣ ਜਾਣੀ ਹੈ।
ਹਾਂ, ਬਣੂਗੀ ਗੱਲਬਾਤ ਤਾਂ। ਤੇ ਬਾਕੀ ਦੋਸਤੋ ਤੁਸੀਂ ਵੀ ਦੱਸਿਓ ਵੀ ਟਰਬੋ ਕੋਈ ਲਾਉਣ ਵਾਲਾ ਹੋਵੇ, ਕੋਈ ਦੋਸਤ ਮਿੱਤਰ ਤੁਹਾਡਾ ਜਾਣਕਾਰ, ਤੇ ਜ਼ਰੂਰ ਕੰਟੈਕਟ ਕਰੇ।
ਹਾਂ, ਵੀ ਅਸੀਂ ਉਹ ਮਹਿੰਗੀਆਂ ਵਾਲੀਆਂ ਟਰਬੋ ਨਹੀਂ ਲਵਾਉਣੀਆਂ,
ਹਾਂ,
ਵੀ ਜਾਇਜ਼ ਚੀਜ਼ ਲਵਾਉਣੀ ਹੈ।
ਜੈ ਚੀਜ਼ ਲਵਾਉਣੀ ਹੈ।
ਜੈ ਜਾਇਜ਼ ਚੀਜ਼ ਲਵਾਉਣੀ ਅਸੀਂ, ਬਸ ਸ਼ੌਂਕ ਹੀ ਪੂਰਨਾ ਪਕਾਉਣਾ, ਉਹ ਕੰਮ ਤਾਂ ਚੱਲੀ ਜਾਂਦਾ
ਠੀਕ ਹੈ।
ਕੱਲੀ ਕਿਤੇ ਹੈ ਬਾਈ ਸਿਟੀ ਵਾਲਾ ਤਾਂ ਨਹੀਂ ਲਾਉਣਾ ਕਿਤੇ, ਸਿਟੀ ਵਾਲਾ ਸ਼ੌਂਕ ਹੋਵੇ, ਸਿਟੀ 'ਚ ਮਾਰੇ ਰੇਸ ਕਰੇ ਤਾਂ।
ਵਧੀਆ। ਹਾਂ, ਸਿਟੀ ਵਾਲਾ ਸਿਟੀ ਲਾਈ ਸੀ, ਉਹ ਤਾਂ ਇੰਨੇ ਜ਼ਿਆਦਾ ਆਰ ਪੀ ਐਮ ਹੋ ਜਾਂਦੇ ਆ ਇਹਦੇ ਵਿੱਚ, ਉਹ ਜਿਹੜੀ ਸਟੀਲ ਜਿਹੀ ਆਉਂਦੀ, ਦੋ ਤਿੰਨ ਵਾਰੀ ਕੱਸੀ ਇਹਦੇ ਵਿੱਚ ਇੱਥੇ ਉਹ ਪੱਟ ਕੇ ਬਾਹਰ ਮਾਰਦਾ ਉਹਨੂੰ, ਉਹ ਮਤਲਬ ਕਿ ਪਿਘਲ ਹੀ ਜਾਂਦੀ ਹੈ।
ਤਾਂ ਹਾਂ ਹਾਂ ਹਾਂ। ਅੱਛਾ, ਆ ਜ਼ਿਆਦਾ ਇੱਥੇ ਹੁਣ ਨੇੜੇ ਆ ਗਿਆ ਨਾ ਭੱਠੀ ਦੇ ਬਿਲਕੁਲ।
ਹਾਂ, ਨੇੜੇ ਆ ਗਏ। ਹਾਂ,
ਸਹੀ ਗੱਲ ਆ। ਤੇ ਬਾਕੀ ਬਾਈ ਮੈਨੂੰ ਲੱਗਦਾ ਹਨਾ ਲਖਵਿੰਦਰਾ ਤੂੰ ਤਾਂ
ਬਸ ਠੀਕ ਹੈ, ਜਾਣਕਾਰੀ ਤੁਸੀਂ ਦੇਤੀ, ਧੰਨਵਾਦ ਤੁਹਾਡਾ ਹਨਾ। ਤੇ ਬਾਕੀ ਬਈ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ।
ਹੂੰ
ਧੰਨਵਾਦ ਜੀ।
ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਤਾਂ ਤਾਂ ਵੀ ਇਹਨਾਂ ਨਾਲ ਕੰਟੈਕਟ ਕਰ ਲਿਓ, ਇਹਨਾਂ ਦੇ ਸੰਬੰਧ ਪਟਿਆ।
ਹਾਂ, ਜੇ ਕਿਸੇ ਨੂੰ ਚਾਹੀਦਾ ਤਾਂ।
ਹਾਂ।
ਠੀਕ ਹੈ ਜੀ, ਧੰਨਵਾਦ।